ਐ ਜੇ ਤਾਂ ਨਹੀਂ ਹੁੰਦਾ ਫਾਇਦਾ, ਲਿਆਉਣੀ ਦਾ ਉਹ ਹੈ ਜਿਹੜਾ ਬੱਚਾ ਤੇਜ਼ ਹੋਵੇ। ਹੁਣ ਸਾਡੇ ਵਾਲੇ ਦੇਖ ਲਓ ਤੇ ਦੌੜਾਂ 'ਚ ਸਾਰੇ ਲੈ ਕੇ ਜਾਂਦੇ, ਜੇ ਹੁਣ ਉਹ ਜਿਹੇ ਨੂੰ ਪਾ ਦਈਏ ਕਿਆ ਫਾਇਦਾ ਉਹਦਾ, ਸਾਰਿਆਂ ਤੇ ਪਿੱਛੇ ਰਹੇ ਜੇ ਕਿਤੇ ਸਾਲਾ ਗੱਬੇ ਜੇ ਤਾਂ ਆ ਜਾਵੇ।
ਗੇਮ ਬਣੀ ਬਣੀ ਨਹੀਂ ਆਉਂਦੀ। ਫੋਨ ਨਹੀਂ ਲੈ ਕੇ ਆਇਆ ਮੈਂ ਆਪਣੇ ਯਾਰ, ਗਲਤੀ ਕਰਤੀ ਮੈਂ, ਫੋਨ ਤੇ ਨਹੀਂ ਆਇਆ। ਉਹ ਕੜਾ ਖੋਲ, ਕੜਾ ਪਹਿਲਾਂ ਖਲਾਓ ਜੀ।
ਇਹਨੇ ਕੁਸ਼ਤੀ ਲਾਣੀ ਆਪਣੇ ਕੜੇ ਖੋਲ ਦੋ ਸਾਰੇ।
ਮੇਰੇ ਜੱਟ ਨਹੀਂ, ਉਹ ਸਾਡੇ ਵਾਲਾ ਉਹ ਬੈਠਾ, ਉਹਦੇ ਉਹਦੇ ਮਾਸਟਰ ਕੋਲ ਬੈਠਾ ਟੋਪੀ ਤੇ ਟੋਪੀ ਵਾਲੇ।
ਲੈ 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 ਲੈ
ਹੁਣ
ਲੈ, ਚੱਕਿਆ ਹੀ ਨਹੀਂ ਚੱਜ ਨਾਲ।
ਆ ਨਿੰਬਰ ਗਿਆ ਰੌਲਾ ਬਈ ਸਾਹ ਹੈ ਥੱਲੇ।
ਉਹ ਬਾਸ ਐ ਨਹੀਂ ਲੱਗਣੀ ਐ ਏਦਾਂ ਨੀ।
ਐ ਨਹੀਂ ਮੰਨਦਾ, ਉਹ ਵੀ ਨਹੀਂ ਹਾਰ ਮੰਨਦਾ।
ਹਲੇ ਨਹੀਂ ਹੁੰਦਾ ਹੈ, ਹਲੇ ਨਹੀਂ। ਆਹ ਦੇਖੋ ਹੁਣ ਇਹਨੇ ਲਵਾ ਲੈਣੀ ਆ ਜੀ। ਚੱਲ ਲੱਤ ਨਾ ਛੱਡੀ ਹੁਣ।
ਸਕੂਲ ਬਣੇ ਤਗੜੇ ਨੇ, ਸਕੂਲ ਕਿਹੜੇ ਕਿਹੜੇ ਜੀ?
ਕਿਹੜੇ ਕਿਹੜੇ ਆ ਇਹ?
ਸਕੂਲ ਨਹੀਂ ਆਣਾ ਨਾ ਮੈਨੂੰ ਕਰ ਲਿਆ
ਚੱਲ ਚੱਲ ਸ਼ਾਬਾਸ਼, ਬਹੁਤ ਸੋਹਣਾ।
ਆਏ ਜੱਸਾ ਬੱਟੀ ਹਰਪ੍ਰੀਤ ਬਲ ਫਗਵਾੜਾ।
ਦਮ ਲੈਣ ਦੇ, ਦਮ ਤੇ ਜਰਾ ਕੁ ਦਮ।
ਤੈਂ ਵੀ ਭੁੱਲਣਾ, ਤੈਂ ਵੀ ਕੁਛ ਕਰਨੀ।
ਕਿਹੜਾ ਢੇਆ, ਕਿਹੜਾ ਏ ਤੇਰੇ ਵਾਲਾ?
ਬਸ ਬਾਈ ਫਾਰ।
ਇਹ ਵੀ ਤੇਰੇ ਵਾਂਗੂ ਹੀ ਲੱਗਦਾ ਤੈਂ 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 ਬਹੁਤਾ ਪ੍ਰੈਕਟਿਸ ਕੀਤਾ ਵਾ ਹੈ।
ਅਗਲਾ ਹੈ ਹਰਪ੍ਰੀਤ ਅਤੇ ਨਵਜੋਤ।
ਸਿਖਾਲੇ ਨਹੀਂ ਨਾ ਇਹਨੇ ਦਾ ਨਹੀਂ, ਆਪੇ ਸਿੱਖਦਾ ਰਿਹਾ ਤਾਂ ਇਹਨੇ ਸਿਖਾਲੇ ਨਹੀਂ ਨਾ ਹੈ।
ਪਹਿਲਾਂ ਟ੍ਰੇਨਿੰਗ ਦੇਣੀ ਪੈਣੀ ਫਿਰ। ਤਾਂ ਹੀ ਤਾਂ ਟਾਈਆਂ ਪਾਣੀ ਨਹੀਂ ਆਉਂਦੀਆਂ।
Very good, very good. ਬਾਂਹ ਨਾ ਮਰੋੜਨੀ, ਬਾਂਹ ਨਹੀਂ ਮਰੋੜਨੀ, ਬਾਂਹ ਛੱਡ। ਸ਼ਾਬਾਸ਼,
ਉਹ ਬਹਿ ਜਾ ਯਾਰ, ਅੱਗੇ ਹੋ ਕੇ ਬਹਿ ਜਾ, ਜਾਹੇ ਸਾਈਡ ਤੇ ਸਾਨੂੰ ਵੀ ਦੇਖਣ ਦੇ।
ਬੈਠ ਕੇ
ਤੂੰ ਤਾਂ ਅੱਗੇ ਇੱਥੇ ਬਹਿ ਜਾ, ਇੱਥੇ। ਹਾਂ
ਬਾਗੀ ਪਿੱਠ ਬਾਈ ਫਾਰ।
ਚੱਲ ਚੱਲ, ਉੱਪਰ ਹੀ ਰਹੀ ਹੁਣ, ਥੱਲੇ ਨਾ ਜਾਈ।
ਥੋੜਾ ਹੋਇਆ ਨਹੀਂ ਮੈਚ ਫਿਰ।
ਉੱਠਣਾ ਨਹੀਂ, ਉੱਠਣਾ। ਇਹ ਉੱਠ ਗਿਆ ਫਿਰ ਤੈਨੂੰ ਉਠਾ ਦੇਣਾ ਇਹਨੇ। ਪਾ ਪਾ ਦੇ ਲੰਬਾ। ਉਹ ਤੈਂ ਆਪ ਪੈ ਗਿਆ ਲੰਬਾ ਯਾਰ।
ਹੋ ਹੋ
ਆ ਲੈ, ਚੰਗਾ ਬੰਦਾ।
ਨਹੀਂ ਤੀ ਕਿਹੜਾ ਮੁੰਡਾ ਕੱਪੜੇ ਦੇਖ ਲੈ ਤੂੰ ਵਰਦੀ ਤੇ ਪਤਾ ਲੱਗਦਾ ਇਹਦੀ ਵੀਡੀਓ ਬਣਾ ਓਏ।
ਲੱਤ ਫੜੀ ਦੀ, ਲੱਤ ਖਿੱਚ ਕੇ ਰੱਖ ਇੱਕ। ਲੱਤ ਲੱਤ ਖਿੱਚ ਲੱਤ। ਇਹਨੇ ਪਿੱਛੇ ਨੂੰ ਖਿੱਚਣਾ ਤੈਨੂੰ, ਲਾਤੀ ਪਿੱਠ ਤੇਰੀ ਹੁਣ।
ਸ਼ਾਬਾਸ਼ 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 ਅਮੀਰ ਗੁਰੂ ਸ਼ਾਬਾਸ਼।
ਲੈ, ਐ ਨਹੀਂ ਹਟਣਾ।
ਉਹਦਾ ਜੋਰੂ ਚ ਕਨਵਰਟ ਕਰਤਾ ਉਹਨੇ।
ਮੈਂ ਤੇਰੀ ਪੰਡਤਾਂ ਚ ਆਉਣਾ ਫਿਰ।
ਸ਼ਾਬਾਸ਼ ਸ਼ਾਬਾਸ਼, ਤੇਜ਼ ਕੁਸ਼ਤੀ ਕਰੋ, ਸ਼ਾਬਾਸ਼।
ਇੱਕੋ ਦੋ ਆਂਦਾ ਸਾਲਾ।
ਪੰਜ ਕਿਲੋ ਦਾ ਹੀ ਫਰਕ ਹੈ।
ਇੰਨਾ ਉੱਤੇ ਯਾਰ ਇਹ ਬੱਤੀ ਚ ਘੋਲਿਆ ਇਹ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਹ ਮਸ਼ੀਨ
ਛੱਤੀ।
ਓਏ ਨਹੀਂ ਹੋਈ।
ਛੱਤੀ।
ਇੰਨਾ ਨਹੀਂ ਚਾਹੀਦਾ ਵੇਟ। ਉਹ ਹੋਰ ਲੈ ਕੇ ਆ, ਕਹਿੰਦਾ ਆ ਜਾ ਓਏ, ਜਾ ਖਾਇਆ ਰੋਟੀ ਹੁਣ ਤੂੰ ਚੱਲ ਜਾ, ਭੱਜ ਜਾ ਹੁਣ।
ਮੜੇ ਸਾਈਡ ਹੋਏ ਜੀ।
ਹੋਰ ਹੋਰ ਦੇਖੋ ਕੋਈ।
ਹੋਰ ਦੇਖ ਲੈ ਕੋਈ ਆਪਣੇ ਵਾਲਾ ਉਹੀ ਪਾ ਲੈ ਜਿਹੜਾ ਪਹਿਲਾਂ ਘੁਲ ਕੇ ਗਿਆ।
ਜਿਹੜਾ ਹਾਰਿਆ ਉਹੀ ਪਾ ਲੈਣਾ।
ਉਹ ਪਾ ਦੇ, ਉਹ ਪਾ ਦੇ।
ਜਿਹੜਾ ਹਾਰਿਆ ਮੁੰਡਾ ਉਹ ਉਹ ਠੀਕ ਹੈ।
ਹਾਂ, ਉਹ ਠੀਕ ਹੈ, ਉਹ ਪਾ ਦੇ।
ਹਾਂ ਸ਼ਾਬਾਸ਼ ਸ਼ਾਬਾਸ਼।
ਇਹ ਲੱਤ ਟੁੱਟ ਜਾਣੀ।
ਤੀਹ ਵਾਲਾ ਨਹੀਂ ਹੈ ਕੋਈ, ਤੀਹ ਵਾਲਾ। ਤੀਹ ਨੂੰ ਦੋ ਪਾਸੇ ਪਾ ਦੇ, ਤੀਹ ਵਾਲਾ ਕੋਈ।
ਓਏ ਲੱਤ ਟੁੱਟ ਜਾਣੀ, ਲੱਤ, ਓ ਲੱਤ, ਲੱਤ।
ਜ਼ੋਰ ਲਾਓ ਸ਼ਾਬਾਸ਼।
ਤੀਹ ਵਾਲੇ ਮੈਚ ਤਾਂ ਹੋਣ ਦੇ ਪਹਿਲਾਂ।
ਆਹ ਬੱਤੀ
ਓ ਲੱਤ ਕਰ ਠੀਕ, ਲੱਤ।
ਜਿੱਤ ਗਿਆ ਉਹ।
ਉਹ ਪਾ ਲੈਣਾ ਨਹੀਂ।
ਜੇ ਹਾਰੇ ਨੇ ਵੱਢਣ ਨੂੰ ਵੱਢੂਗਾ ਮੈਂ ਤਾਂ।
ਛੋਟਾ ਸਾਲਾ ਹੈ।
ਉਹ ਸਾਲਾ ਚਿੰਬੜ ਗਿਆ।
ਆਹ ਕੁਸ਼ਤੀ ਚ ਹੈਗਾ ਇਹ।
ਸਾਰਾ
ਉਹ ਪੁੱਛ ਸਰ ਨੂੰ ਜਾ ਕੇ, ਤੂੰ ਕਹ ਮੇਰਾ ਨਾਂ ਦੱਸਿਓ, ਨੀਤਿਸ਼ ਹੈਗਾ ਇਹ। ਆ ਏਦਾਂ ਹੀ ਨਾ।
ਉਹ ਚੀਸਾ ਹੈ, ਦੰਦੀ ਵੜ ਦੂੰਗਾ ਸਾਲਾ।
ਉੱਧਰ ਦੇਖ ਉੱਧਰ ਦੇਖ। ਸ਼ਾਬਾਸ਼ ਸ਼ਾਬਾਸ਼। ਬਣ ਗਈ ਗੱਲ ਬਣ ਗਈ।
ਹਾਂਜੀ, ਬੱਚੇ ਜਿਹੜੇ ਵਿਹਲੇ ਆ ਨਾ, ਉਹ ਖਾਣਾ ਖਾਇਆ, ਉਧਰ ਖਾਣਾ ਤਿਆਰ ਹੈ।
ਇਹ ਨੀਤਿਸ਼ ਦੇਖੀ,
ਬਾਕੀ ਟੀਚਰ ਸਾਹਿਬਾਨ ਵੀ।
ਤੇ ਖੇਲਣਾ ਕੋਈ ਜਾਂ ਰੋਟੀ ਖਾ ਫਿਰ ਜਾ ਤੂੰ ਪਤਾ ਹੈ ਕਿੱਥੇ ਮਿਲਣੀ?
ਨੀਤਿਸ਼ ਨੀਤਿਸ਼ ਇਹਨੂੰ ਦੇਖ ਜਰਾ।
ਉਹ ਸਾਹਮਣੇ
ਟਮਾਟਰ ਦੇ ਉਹ ਹੈਗਾ ਇਹ ਠੀਕ ਹੈ।
ਆਪਣੇ ਦੋਸਤਾਂ ਨੇ ਰੋਟੀ ਖਾ ਜਿਹੜੇ ਨਹੀਂ ਜਿਹਨੇ ਨਹੀਂ
ਹਾਂ, ਰਿਦਮਿਕ ਯੋਗਾ, ਰਿਦਮਿਕ ਯੋਗਾ ਦੀ ਟੀਮ ਭਰਤਗੜ੍ਹ ਦੀ ਹੈਗੀ ਹੈ, ਅਗਰ ਕਿਸੇ ਹੋਰ ਸੈਂਟਰ ਦੀ ਹੈਗੀ ਹੈ, ਉਹ
ਟਮਾਟਰ ਲਾ ਕੇ ਸੂਈ ਤੇ ਆ ਜਾਣਾ।
ਉਧਰ ਪੂਰਾ ਮੈਂ ਉਹਦੇ ਵਰਦੀ ਉਹਦੀ
ਤਿਆਰ ਰਹਿਣ ਜੀ। ਸਤਨਾਮ, ਸਤਨਾਮ ਮੈਮ, ਰਿਦਮਿਕ ਯੋਗਾ।
ਮਾਸਟਰ ਜੀ ਹੱਥ ਪਿੱਛੇ ਰੱਖੋ ਜੀ। ਮਾਸਟਰ ਜੀ ਹੱਥ ਪਿੱਛੇ ਰੱਖੋ ਜੀ। ਮੈਂ ਖੋਲੇ ਤੇ ਖੋਲਣਾ ਹੁਣ ਡੈਡ ਪਹਿਲਾਂ ਹੀ ਪਾਇਆ ਆਪਣੇ ਗਲੇ
ਲੈ ਜਾ ਪੁੱਤ, ਦੇਖਣ ਦੇ ਸਾਨੂੰ ਵੀ।
ਆ ਸਿੱਖ ਸਰਦਾਰ ਗੱਭਰੂ।
ਕਿਹੜਾ ਇਹ ਵਾਲਾ ਏ। ਇਹਨੇ ਥੱਲੇ ਆਣਾ, ਇਹ ਤਾਂ ਪਹਿਲੇ ਹੀ ਆਉਣਾ। ਲੱਗੀ, ਸ਼ਾਬਾਸ਼। ਲੈ ਬਹੁਤ ਵਧੀਆ ਕੋਲਿਆ ਤੂੰ, ਆ ਜਾ ਇੱਧਰ, ਸ਼ਾਬਾਸ਼ ਦੇ ਦਵਾਂ ਤੈਨੂੰ, ਆ ਜਾ, ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼।
ਲੈ ਦੋ ਮਿੰਟ ਲਾਏ।
ਇੱਧਰ ਆਰ।
ਰੋਟੀ ਖਾਇਆ ਹੁਣ ਓਏ, ਉਰਿਆ ਰੋਟੀ ਖਾਇਆ ਹੁਣ ਜਾ ਕੇ। ਆਹੋ ਫੇ ਖਾਈ ਲੈਣ, ਮੈਂ ਕਹਿੰਦਾ ਰਿਲੇ ਵਾਲੇ ਰੱਖ ਲੈਂਦੇ ਆ ਥੋੜੇ ਜਿਹੇ ਫਿਰ।
ਉਹ ਚੱਕ ਓਏ, ਲਾ ਉਹ ਕਿੱਦਾਂ ਬੈਠੇ ਤੇ ਕਿੱਦਾਂ ਉਹਦੀ ਲਾਲ ਜਰਸੀ ਦਾ। ਬਸ ਛੱਡ ਦੋ, ਛੱਡ ਦੋ, ਹੋ ਗਿਆ ਕੰਮ।
ਰਹਿਣ ਲੱਗੀ, ਰਹਿਣ ਲੱਗੀ।
ਹਾਂ, ਉਹ ਕਹਿੰਦਾ ਧੋਖਾ ਖਾ ਕੇ ਆਏ ਹੁਣ।
ਉਹ ਹਟ ਓਏ, ਬਹਿ ਜਾ।
ਸ਼ਾਬਾਸ਼, ਬਹੁਤ ਕਾਂਟਾ ਕੁਸ਼ਤੀ ਹੋ ਰਹੀ ਹੈ ਬੱਚਿਆਂ ਦੀ।
ਉਹ ਦੇਖੀ ਭਰਾਵਾ।
ਟਵੰਟੀ ਟਵੰਟੀ ਚੱਲਿਆ ਮੈਚ।
ਮੁੰਡਾ ਠੀਕ ਹੈ ਓਏ, ਮੁੰਡਾ ਦੋਨੇ ਠੀਕ ਹੈ, ਵਧੀਆ ਹੈ ਦੋਨੇ।
ਇਹ ਆ ਗਿਆ, ਆ ਗਿਆ, ਆ ਗਿਆ।
ਲੈ ਉਹ ਨਹੀਂ ਜਾਂਦਾ ਹਲੇ, ਨਹੀਂ ਹਲੇ ਨਹੀਂ
ਟਵੰਟੀ ਟਵੰਟੀ ਹੈ।
ਹੈਗਾ, ਉਹ ਘੋਲਦਾ ਮੁੰਡਾ ਪ੍ਰੈਕਟਿਸ ਵਾਲਾ ਲੱਗਦਾ ਮੁੰਡਾ।
ਸ਼ਾਬਾਸ਼ ਸ਼ਾਬਾਸ਼,
ਹੁਣ ਲੱਗ ਗਈ, ਹੁਣ ਲੱਗ ਗਈ। ਹੈ ਨਹੀਂ ਲੱਗੀ, ਨਹੀਂ ਹੈ, ਨਹੀਂ ਹੈ, ਨਹੀਂ ਹੈ, ਨਹੀਂ ਹੈ, ਨਹੀਂ ਹਲੇ ਹੈ, ਨਹੀਂ ਜੀ, ਹੈ ਨਹੀਂ ਲੱਗੀ, ਨਹੀਂ ਹੈ,
ਨਹੀਂ ਨਹੀਂ, ਮਟਰੀ ਉੱਪਰ ਹੈ, ਹਲੇ ਨੀ ਲੱਗੀ। ਨਹੀਂ ਨਹੀਂ, ਉੱਪਰ ਹੈ।
ਹੈ ਨਹੀਂ, ਹੈ ਨਹੀਂ, ਹੈ ਨਹੀਂ ਹੈ।
ਬਸ ਬਸ ਬਈ,
ਨਹੀਂ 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 ਨਹੀਂ, ਹਲੇ ਨੀ ਲੱਗੀ। ਨਹੀਂ ਨਹੀਂ।
ਬਹੁਤ ਸੋਹਣਾ ਬੱਚੇ।
ਯਾਰ ਬੱਚੇ ਆ, ਬੱਚੇ ਖੜੇ ਰਹਿੰਦੇ ਯਾਰ, ਚਾਹੇ ਤੁਸੀਂ ਦੱਸ ਵੀ ਦਿਓ ਇਹਨਾਂ ਨੂੰ।
ਚੱਲ ਲਾ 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 ਦੇ, ਲਾ ਦੇ ਹੁਣ ਦੱਬ ਦੇ ਬਸ।
ਬੱਚਿਆਂ ਦੀ ਗੱਲ ਕਰ ਰਹੇ, ਬੱਚੇ ਗਲਤੀ ਕਰਦੇ ਹੀ ਆ। ਕਿੰਨੇ ਟੀਮਾਂ ਹੈ? ਅਗਲੀ ਟੀਮ ਲਿਆਓ।